ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਜੋ ਵਿਕਾਸ ਕਾਰਜਾਂ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਕਿਤੇ ਨਾ ਕਿਤੇ ਨਾ ਪੂਰੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਮਾਮਲਾ ਜਿਹੜਾ ਸੰਗਰੂਰ ਤੋਂ ਸਾਹਮਣੇ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੰਗਰੂਰ ਦੀਆਂ ਗਲੀਆਂ ਦੀਆਂ ਤਸਵੀਰਾਂ ਨੇ, ਜਿੱਥੇ ਕਲੋਨੀ ਵਾਸੀਆਂ ਨੇ ਦੱਸਿਆ ਕਿ ਬਹੁਤ ਸਾਰੀਆਂ ਗਲੀਆਂ ਨੇ ਜੋ ਟੁੱਟ ਚੁੱਕੀਆਂ ਨੇ ਤੇ ਦੁਬਾਰਾ ਹੀ ਬਣਾਈਆਂ ਹੀ ਨਹੀਂ ਗਈਆਂ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੀ ਗਲੀ ਦਾ ਨਿਰਮਾਣ ਕਰਵਾਇਆ ਸੀ, ਜਿਸ ਨੂੰ ਮਹਿਜ਼ ਇੱਕ ਮਹੀਨਾ ਪਹਿਲਾਂ ਹੀ ਬਣਾ ਦਿੱਤਾ ਗਿਆ ਸੀ, ਪਰ ਪਹਿਲੀ ਬਰਸਾਤ ਦੇ ਵਿੱਚ ਹੀ ਗਲੀ ਜ਼ਮੀਨ ਦੇ ਵਿੱਚ ਦੱਬ ਗਈ ਤੇ ਮੁਹੱਲਾ ਵਾਸੀਆਂ ਨੇ ਕਿਹਾ ਕਿ ਠੇਕੇਦਾਰ ਨੇ ਨਾ ਤਾਂ ਗਲੀ 'ਚ ਰੋਡ ਰੋਲਰ ਚਲਾਇਆ ਤੇ ਨਾ ਹੀ ਦੂਰ ਤੱਕ ਪਾਤਾ, ਜਿਸ ਕਾਰਨ ਗਲੀ ਜ਼ਮੀਨ 'ਚ ਦੱਬ ਗਈ ਤੇ ਇੱਕ ਬੱਚੇ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸ਼ਿਵਰਾਜ ਦਾ ਕਨੈਕਸ਼ਨ ਠੀਕ ਨਾ ਹੋਣ ਕਾਰਨ ਸ਼ਿਵਰਾਜ ਗੰਦਾ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿੱਥੇ ਲੋਕਾਂ ਨੇ ਕਨੈਕਸ਼ਨ ਲਿਆ ਸੀ, ਅਸੀਂ ਸ਼ਿਵ ਬੋਰਡ ਦੇ ਅਧਿਕਾਰੀਆਂ ਨੂੰ ਲਿਖਤੀ ਨੋਟਿਸ ਦੇਵਾਂਗੇ ਕਿ ਸਾਡਾ ਕਨੈਕਸ਼ਨ ਕੱਟ ਦਿੱਤਾ ਜਾਵੇ। ਤਾਂ ਬਿਲਕੁਲ ਗੁੱਸੇ ਦੇ ਵਿੱਚ ਭੜਕੇ ਹੋਏ ਨਜ਼ਰ ਆ ਰਹੇ ਨੇ। ਤੇ ਉਸ ਤੋਂ ਇਲਾਵਾ ਉਹਨਾਂ ਦਾ ਕੀ ਕਹਿਣਾ, ਉਹਨਾਂ ਦੀ ਜ਼ੁਬਾਨੀ ਤੁਸੀਂ ਆਪ ਹੀ ਸੁਣ ਲਵੋ।
ਕੀ ਨਾਮ ਬੇਟਾ ਆਪਣਾ?
ਰਮਨਦੀਪ ਸਿੰਘ ਮੰਗੜ ਜੀ।
ਬੇਟਾ, ਕਿਸ ਤਰ੍ਹਾਂ ਦੇਖਦੇ ਹੋ ਜੋ ਗਲੀਆਂ ਦੇ ਵਿਕਾਸ ਹੋਏ ਨੇ, ਤੁਹਾਡੀ ਗਲੀ ਬਣੀ ਹੈ, ਕਿੰਨੇ ਕੁ ਸਹੀ ਤਰੀਕੇ ਨਾਲ ਕੰਮ ਹੋਇਆ?
ਇਹ ਜੀ ਕੋਈ ਤ- ਸਹੀ ਤਰੀਕੇ ਨਾਲ ਕੰਮ ਨਹੀਂ ਹੋਇਆ। ਜਿੱਦਣ ਬਾਰਿਸ਼ ਹੋਈ ਹੈ ਜੀ, ਉੱਦਣ ਗਲੀ ਦੇ ਆਲੇ ਦੁਆਲੇ ਇੰਨੇ ਟੋਏ ਪੈ ਗਏ ਜੀ, ਮੇਰਾ ਸਾਈਕਲ ਵਿੱਚ ਆਪ ਗਿਰ ਗਿਆ, ਮੈਂ ਆਪ ਗਿਰਿਆ, ਮੇਰੇ ਸੱਟ ਵੀ ਲੱਗੀ ਹੈ ਜੀ। ਆਲ ਜਿੰਨੇ ਵੀ ਟੋਏ ਸੀ ਗਲੀਆਂ ਦੇ, ਮੈਂ ਆਲੇ ਦੁਆਲੇ ਆਪ ਇੱਟਾਂ ਲਾਈਆਂ ਨੇ, ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਜੀ। ਇਹ ਗਲੀਆਂ ਦੇ ਵਿੱਚ ਜਿਹੜੇ ਰੇ- ਇਹਨਾਂ ਨੇ ਮਿੱਟੀ ਪਈ ਹੈ, ਉਹਦੇ ਵਿੱਚ ਰੇਤਾ ਸੀਮਿੰਟ ਪੈਣਾ ਚਾਹੀਦਾ ਸੀ, ਨਾ ਇੱਥੇ ਰੋਡ ਰੋਲਰ ਫੇਰੇ ਗਏ ਆ, ਇਹ ਸਿੱਧੀਆਂ ਗਲੀਆਂ ਬਣਾਤੀਆਂ, ਫਾਹਾ ਵੜਤਾ ਜੀ ਇੱਕ ਤਰ੍ਹਾਂ ਦਾ।
ਸ਼ੰਮੀ ਮੰਗੜੀ ਜੀ।
ਸ਼ੰਮੀ ਜੀ, ਮੁਹੱਲੇ ਵਿੱਚ ਗਲੀ ਬਣੀ ਹੈ, ਕੀ ਪਰੇਸ਼ਾਨੀ ਹੈ ਤੁਹਾਨੂੰ ਗਲੀ ਤੋਂ? ਤੁਸੀਂ ਇੱਕ ਮੰਗ ਪੱਤਰ ਦੇ ਕੇ ਆਓਗੇ ਪ੍ਰਸ਼ਾਸਨ ਦੇ ਅਗੇਂਸਟ।
ਜੀ ਸਰ, ਇੱਥੇ ਗਲੀ ਬਣੀ ਸੀ ਸਾਡੀ, ਇੱਕ ਮੀਂਹ ਪਿਆ, ਐ ਮੰਨੋ ਵੀ ਵੀਹ ਤੋਂ ਪੱਚੀ ਜਗ੍ਹਾ ਗਲੀ ਸਾਰੀ ਦਬ ਗਈ ਹੈ, ਜਿਹੜੀ ਕਿ ਜਿੱਥੋਂ ਦਬੀ ਆ ਉੱਥੇ ਮਿੱਟੀ ਪਾਈ ਹੋਈ ਆ, ਉਹਦਾ ਕੋਈ ਹੱਲ ਨਹੀਂ ਹੈਗਾ। ਹਾਲੇ ਤਾਂ ਇੱਕ ਮੀਂਹ ਪਿਆ, ਜਿੱਦਣਾ ਕਿਤੇ ਦੋ ਚਾਰ ਮੀਂਹ ਇਕੱਠੇ ਪੈ ਗਏ, ਆਹ ਗਲੀ ਓ ਨਹੀਂ ਰਹਿਣੀ। ਤੁਸੀਂ ਆਪ ਦੇਖ ਲਿਓ ਵੀ ਕੀ ਹਾਲ ਹੋਊਗਾ। ਹਾਲੇ ਇੱਕ ਮਹੀਨਾ ਨਹੀਂ ਹੋਇਆ ਗਲੀ ਬਣੀ ਨੂੰ। ਦੱਸੋ ਜੀ, ਇੰਨਾ ਮਾੜਾ ਕੰਮ ਕੀਤਾ ਠੇਕੇਦਾਰਾਂ ਨੇ, ਪ੍ਰਸ਼ਾਸਨ ਗੌਰ ਨਹੀਂ ਕਰਦਾ। ਅਸੀਂ ਮੰਗ ਪੱਤਰ ਦੇ ਕੇ ਆਏ ਹਾਂ ਵੀ ਸਾਡਾ ਹੱਲ ਕੀਤਾ ਜਾਵੇ। ਇਹ ਅੱਗੇ ਮੀਂਹ ਆ ਗਏ, ਅਸੀਂ ਕੀ ਕਰਾਂਗੇ? ਸਾਨੂੰ ਤਾਂ ਵਿਆਹ ਜਿੱਦਣ ਗਲੀ ਬਣੀ ਆ, ਹਾਲੇ ਮਹੀਨਾ ਹੋਇਆ, ਸ- ਜਿੱਦਣ ਬਣਨ ਲੱਗੀ ਸੀ ਸਾਨੂੰ ਤਾਂ ਵਿਆਹ ਜਿੰਨਾ ਚਾਅ ਹੋ ਗਿਆ ਸੀ ਵੀ ਚੱਲ ਢਾਈ ਤਿੰਨ ਸਾਲਾਂ ਦੇ ਨਰਕ ਭੋਗ ਰਹੇ ਹਾਂ, ਵੀ ਚੱਲ ਸੁਖੀ ਹੋਵਾਂਗੇ, ਆਉਣਾ ਜਾਣਾ ਵਧੀਆ ਰਹੂਗਾ। ਨਹੀਂ ਤਾਂ ਐ ਮੰਨੋ ਜੀ, ਉਹ ਪਿੱਛੋਂ ਲੈ ਕੇ ਉੱਥੇ ਤੱਕ ਜਵਾਕਾਂ ਨੂੰ ਤੋਰ ਕੇ ਲੈ ਕੇ ਜਾਣਾ, ਬੱਸ ਕੋਈ ਨਹੀਂ ਤੇ ਆਉਂਦੀ ਸਕੂਲ ਵਾਲੀ ਇੱਥੋਂ। ਸਾਰੇ ਬੱਚੇ ਜਾਂ ਤਾਂ ਆਪਦੇ ਸਾਧਨਾਂ 'ਤੇ ਚੜ੍ਹਾ ਕੇ ਆਉਂਦੇ ਸੀ ਜਾਂ ਤੁਰ ਕੇ ਜਾਂਦੇ ਸੀਗੇ।
ਮੰਗ ਪੱਤਰ ਦਿੱਤਾ ਤੁਸੀਂ ਨੇ, ਕਿੰਨੇ ਦਿਨ ਹੋ ਗਏ, ਕੋਈ ਦਫ਼ਤਰੋਂ ਫੋਨ ਆਇਆ ਕਿਸੇ ਦਾ, ਕੋਈ ਕਾਰਵਾਈ ਹੋਈ?
ਨਹੀਂ ਜੀ, ਪੰਜ ਤਰੀਕ ਦਾ ਮੰਗ ਪੱਤਰ ਦਿੱਤਾ ਹੋਇਆ, ਹਾਲੇ ਤੱਕ ਕੋਈ ਨਹੀਂ ਆਇਆ। ਪਰ ਐਸ ਡੀ ਐਮ ਸਾਹਿਬ ਨੇ ਉਦੋਂ ਕਿਹਾ ਸੀਗਾ ਵੀ ਜੇ ਅਸੀਂ ਉਹਨਾਂ ਨੂੰ ਸੰਮਣ ਕੱਢਦੇ ਹਾਂ, ਬੁਲਾਉਂਦੇ ਹਾਂ, ਵੀ ਜਿੱਦਣ ਬੁਲਾਏ ਤਾਂ ਤੁਹਾਨੂੰ ਚਾਰ ਬੰਦਿਆਂ ਨੂੰ ਵਿੱਚ ਬਿਠਾ ਕੇ ਗੱਲਬਾਤ ਕਰਾਂਗੇ, ਅਤੇ ਹਾਲੇ ਤੱਕ ਕੋਈ ਫੋਨ ਨਹੀਂ ਆਇਆ ਉਹਨਾਂ ਦਾ, ਨਾ ਕੋਈ ਗੱਲਬਾਤ ਆ। ਕੱਲ੍ਹ ਨੂੰ ਜਾਵਾਂਗੇ ਅਸੀਂ ਪਤਾ ਕਰਨ।
ਤੁਸੀਂ ਦੱਸ ਰਹੇ ਸੀ ਕਿ ਲੋਕਾਂ ਦੇ ਘਰਾਂ 'ਚ ਸੀਵਰੇਜ ਦਾ ਪਾਣੀ ਵਾਪਸ ਆਉਣ ਲੱਗ ਗਿਆ ਸੀ, ਪਹਿਲਾਂ ਨਾਲੀ ਚੰਗੇ ਦੀਆਂ।
ਜੀ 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 ਬਿਲਕੁਲ।
ਕੀ ਕਹਿਣਾ ਚਾਹੋਗੇ?
ਹਾਂ, ਸੀਵਰੇਜ ਦਾ ਜੀ ਕੀ ਹੋਇਆ, ਸੀਵਰੇਜ ਦਾ ਅੱਗੇ ਟਿਊਬਵੈੱਲ ਨਹੀਂ ਲੱਗ ਰਿਹਾ ਜੀ। ਜਿਹੜਾ ਸੀਵਰੇਜ ਖਿੱਚਣਾ ਆਹ ਪਾਈਪਾਂ ਦੂਈਆਂ ਨੇ, ਪਤਲੀਆਂ ਨੇ, ਅੱਗੇ ਇਹਦੇ ਉਹ ਟਿਊਬਵੈੱਲ ਲੱਗਦਾ। ਪਹਿਲਾਂ ਵਾਲਾ ਤਾਂ ਕੰਮ ਹੁੰਦਾ ਸੀ, ਵੱਡੀਆਂ ਭੜੋਲੀਆਂ ਪੈ ਜਾਂਦੀਆਂ ਸੀ ਅਤੇ ਨਿਕਲੀ ਜਾਂਦਾ ਸੀ ਹੌਲੀ ਹੌਲੀ। ਆਹ ਹੁਣ ਸੀਵਰੇਜ ਪਾਈਪਾਂ ਪਈਆਂ ਨੇ ਦੂਈਆਂ, ਨਵੀਂ ਟੈਕਨੋਲੋਜੀ 'ਚ ਪਿਆ, ਇਹਦੇ ਮੂਹਰੇ ਟਿਊਬਵੈੱਲ ਲੱਗਣਾ ਸੀਗਾ, ਉਹ ਲੱਗਿਆ ਹੀ ਨਹੀਂ ਜੀ। ਕਮੇਟੀ ਨੇ ਕੀ ਕੀਤਾ, ਕਹਿੰਦੇ ਕਹਿੰਦੇ ਕਨੈਕਸ਼ਨ ਲੈ ਲਓ, ਫੀਸਾਂ ਲਈ ਜਾਂਦੇ ਨੇ, ਪੈਸੇ ਇਕੱਠੇ ਕਰੀ ਜਾਂਦੇ ਨੇ, ਸੀਵਰੇਜ ਚਲਾ ਨਹੀਂ ਰਹੇ, ਲੋਕਾਂ ਦੇ ਘਰੇ ਆ ਰਿਹਾ ਜੀ ਵਾਪਸ। ਆਹ ਤਾਂ ਜਿੱਦਣ ਹੁਣ ਦੋ ਚਾਰ ਮੀਂਹ ਆ ਗਏ, ਤੁਸੀਂ ਦੇਖਿਓ, ਤੁਸੀਂ ਮੀਂਹ ਦੇ ਵਿੱਚ ਆ ਜਾਓ, ਤੁਹਾਨੂੰ ਮੈਂ ਦਿਖਾ ਦੂੰ ਲੋਕਾਂ ਦੇ ਘਰੇ ਕਿਵੇਂ ਜਾ ਰਿਹਾ ਸਾਰਾ ਕੁਛ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਨੇ ਕਿਹਾ ਸੀ ਕਿ ਸਾਡੇ ਅਧਿਕਾਰੀ ਕਰਪਸ਼ਨ ਕਰਨਗੇ ਤਾਂ ਸਜ਼ਾ ਮਿਲੇਗੀ, ਠੇਕੇਦਾਰ ਕਰਪਸ਼ਨ ਕਰੂ ਸਜ਼ਾ ਮਿਲੂਗੀ, ਲੇਕਿਨ ਲੱਗਿਆ ਕਰਪਸ਼ਨ ਘਟੀ ਹੈ?
ਆਹ ਤਾਂ ਜੀ <laughs> ਮੈਂ ਕਹਿੰਦਾ ਜੀ ਰੋਜ਼ ਕਤਲ ਹੋ ਰਹੇ ਨੇ, ਰੋਜ਼ ਡਾਕੇ ਵੱਜ ਰਹੇ ਨੇ, ਰੋਜ਼ ਆਪਣੇ ਸੰਗਰੂਰ ਦੇ ਵਿੱਚ ਜ਼ਿਆਦਾ ਨਹੀਂ ਤਾਂ ਪੰਜ ਚਾਰ ਮੋਟਰਸਾਈਕਲ ਚੋਰੀ ਹੁੰਦੇ ਹੀ ਹੁੰਦੇ ਨੇਗੇ ਰੋਜ਼ ਕ ਲੜਾਈ ਝਗੜੇ। ਅੱਗੇ ਤਾਂ ਹੁੰਦੇ ਸੀ ਨਾ ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਕੀਤਾ। ਆਹ ਹੁਣ ਸਭ ਤੋਂ ਵੱਧ ਜਿੱਦਣ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਕਤਲ, ਡਕੈਤੀ, ਪੂਰਾ ਚੋਰਾਂ ਨੇ ਗੰਦ ਪਾਇਆ ਹੋਇਆ ਇੱਥੇ। ਸਰਕਾਰ ਪਤਾ ਨਹੀਂ ਕਿੱਧਰ ਸੁੱਤੀ ਪਈ ਆ, ਹੋਰ ਸਟੇਟਾਂ 'ਚ ਜਾ ਕੇ ਪ੍ਰਚਾਰ ਕਰ ਰਹੇ ਨੇ ਜਿਹੜੇ ਹੈਗੇ ਨੇ। ਆ ਹੁਣ ਨਵੀਂ ਖਬਰ ਆਈ ਆ, ਜਿਹੜੇ ਆਹ ਪੰਜਾਹ ਪਰਸੈਂਟ ਅੰਗਹੀਣੇ ਸੀਗੇ, ਅੰਗਹੀਣੇ ਨੇ ਆਪਣੇ ਪੰਜਾਹ ਪਰਸੈਂਟ ਉਹਨਾਂ ਦੀ ਪੁਲਿਸ ਨੇ ਬੰਦ ਕਰਤੀ।
ਸਰ, ਜੇ ਤੁਹਾਡਾ ਲੱਗਦਾ ਗਲੀ ਦਾ ਕੰਮ ਦਾ ਤੁਸੀਂ ਮੰਗ ਪੱਤਰ ਦਿੱਤਾ, ਕੱਲ੍ਹ ਮਿਲਣਾ ਅਫਸਰਾਂ ਨੂੰ, ਜੇ ਕੰਮ ਨਾ ਹੋਇਆ ਤੇ ਇਹ ਸੁਧਾਰ ਨਾ ਹੋਇਆ ਤਾਂ ਠੇਕੇਦਾਰ ਤੇ ਕਾਰਵਾਈ ਨਾ ਹੋਈ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਅਸੀਂ ਸਰ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ, ਡੀ ਸੀ ਸਾਹਿਬ ਦਾ ਗੇਟ 'ਤੇ ਰੈਲੀ ਉਹ ਕਰਾਂਗੇ ਜੀ, ਧਰਨਾ ਲਾਵਾਂਗੇ ਅਸੀਂ। ਅਸੀਂ ਸਾਰੇ ਇਕੱਠੇ ਹੋ ਕੇ ਪਹਿਲਾਂ ਵੀ ਅਸੀਂ ਧਰਨਾ ਲਾਇਆ ਸੀ, ਪਹਿਲਾਂ ਵੀ ਜਦੋਂ ਸਾਡਾ ਕੰਮ ਨਹੀਂ ਸੀ ਹੁੰਦਾ ਉਦੋਂ ਵੀ ਪ੍ਰਸ਼ਾਸਨ ਨੂੰ ਪਤਾ, ਅਸੀਂ ਦੁਬਾਰੇ ਫੇਰ ਉਹ ਕਰਾਂਗੇ ਜੀ, ਸੰਘਰਸ਼ ਕਰਾਂਗੇ।
ਆਏ ਹੁਣ ਹੁਣ ਗਲੀ ਹਾਲੇ ਤਾਂ ਮਹੀਨਾ ਹੋਇਆ ਜੀ, ਆ ਦੋ ਚਾਰ ਮੀਂਹ ਆ ਗਏ, ਅਸੀਂ ਇਹ ਤੋਂ ਬਾਅਦ ਕਿੱਥੇ ਜਾਵਾਂਗੇ?
ਵੀਰੇ, ਜੋ ਇੱਕ ਹਲੇ ਮੇਨ ਫਿਲਹਾਲ ਇਹੀ ਗਲੀ ਬਣੀ ਹੈਗੀ ਅਤੇ ਤਿੰਨ ਨੰਬਰ ਬਣੀ ਆ, ਤਿੰਨ ਨੰਬਰ ਕੁਛ ਬਣੀ ਹੋਈ ਸੀ, ਕੁਛ ਬਾਅਦ 'ਚੋਂ ਬਣੀ ਆ, ਵਿੱਚ ਟੋਟੇ ਬਣਾਏ ਆ ਇਹਨਾਂ ਨੇ। ਅਤੇ ਜੋ ਇਹ ਗਲੀ ਦੇ ਵਿੱਚ ਇਹਨਾਂ ਨੇ ਮਟੀਰੀਅਲ ਲਾਇਆ ਸਰ, ਬਿਲਕੁਲ ਘਟੀਆ ਮਟੀਰੀਅਲ ਲਾਇਆ ਹੈਗਾ, ਕਿਉਂਕਿ ਨਾ ਤਾਂ ਇਹਨਾਂ ਨੇ ਇਹਦੇ ਵਿੱਚ ਕੋਈ ਰੇਤਾ ਸੀਮਿੰਟ ਪਾਇਆ, ਨਾ ਰੋਡ ਰੋਲਰ, ਨਾ ਦੁਰਮਟ, ਕੁਛ ਨਹੀਂ ਫੇਰਿਆ ਹੈਗਾ। ਇਹਨਾਂ ਨੇ ਐਂ ਰੋਡ ਪਾ ਰੋੜੇ ਦੇ ਵਿੱਚ ਰੇਤਾ ਪਾ ਕੇ ਸਿੱਧੀਆਂ ਉੱਪਰ ਇੱਟਾਂ ਵਿਛਾਤੀਆਂ, ਕੋਈ ਲੇਵਲ ਨਹੀਂ ਕੱਢਿਆ, ਕੁਛ ਨਹੀਂ ਕੱਢਿਆ। ਜਦੋਂ ਇਹਦੇ ਪਾਣੀ ਮੀਂਹ ਆਉਂਦਾ, ਪਾਣੀ ਖੜ੍ਹਦਾ ਤਾਂ ਟੋਏ ਪੈ ਜਾਂਦੇ ਨੇ ਜੀ। ਤੁਸੀਂ ਸੀਵਰੇਜ ਦੇ ਕਨੈਕਸ਼ਨ ਬਾਰੇ ਭਾਈ ਹੁਣ ਐਂ ਆ ਵੀ ਹੁਣ ਜਿਨ੍ਹਾਂ ਨੇ ਕਨੈਕਸ਼ਨ ਕਰੇ ਨੇ ਸਰ, ਉਹ ਹਲੇ ਫਿਲਹਾਲ ਉਹਨਾਂ ਦੇ ਬੈਕ ਪਾਣੀ ਆ ਰਿਹਾ ਜੀ ਅੰਦਰ, ਕਿਉਂਕਿ ਪਾਣੀ ਦੀ ਨਿਕਾਸੀ ਨਹੀਂ ਹੈਗੀ।
ਸੀਵਰੇਜ ਦੇ ਕਨੈਕਸ਼ਨ ਬਾਰੇ ਕਹਿਣਾ ਚਾਹੋਗੇ? ਫਿਰ ਇਸ ਤੋਂ ਪਹਿਲਾਂ ਨਾਲੀਆਂ ਚੰਗੀਆਂ ਸੀਗੀਆਂ।
ਹਾਂਜੀ।